ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਜੋ ਲੋਕ ਨਵੇਂ ਜੁੜ ਰਹੇ ਹਨ, ਉਹਨਾਂ ਨੂੰ ਨਿਵੇਦਨ ਹੈ ਕਿ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਤੋਂ ਬਾਅਦ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਵਧੀਆ ਵਧੀਆ ਵੀਡੀਓ ਜਿਹੜੀਆਂ ਤੁਹਾਨੂੰ ਦਿਖਾਈਆਂ ਜਾਣ। ਤੇ ਇਸ ਸਥਾਨ ਤੱਕ ਪਹੁੰਚਣ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਮਾਛੀਵਾੜਾ ਸਾਹਿਬ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਗਏ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਪਹੁੰਚੇ ਤੇ ਉੱਥੋਂ ਦਰਸ਼ਨ ਕਰਦੇ ਹੋਏ ਅਸੀਂ ਫਿਰ ਇਸ ਸਥਾਨ 'ਤੇ ਪਹੁੰਚੇ। ਇਸ ਸਥਾਨ ਨੂੰ ਕਿਹਾ ਜਾਂਦਾ ਹੈ ਗੁਰਦੁਆਰਾ
ਗੁਰਦੁਆਰਾ ਸੇਹਰਾ ਸਾਹਿਬ ਦਾ ਇਤਿਹਾਸ ਇੱਕ ਸਿੱਖ ਇਤਿਹਾਸਕ ਸਥਾਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਸਥਾਨ ਦੇ ਉੱਪਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿਹਰਾਬੰਦੀ 23 ਹਾੜ ਸੰਮਤ 1734
ਸੰਨ 1677 ਈਸਵੀ ਵਿੱਚ ਹੋਈ ਸੀ।
ਇਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਜੀ ਦੇ ਸਿਹਰਾਬੰਦੀ ਕੀਤੀ ਗਈ ਸੀ ਤੇ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ। ਛੋਟਾ ਜਿਹਾ ਹੈ, ਬਟ ਇਹ ਇੱਕ ਲਸ਼ ਗ੍ਰੀਨ ਏਰੀਆ, ਪਹਾੜੀ ਏਰੀਆ ਦੇ ਵਿੱਚ ਸਥਿਤ ਹੈ। ਇਹਦੇ ਆਲੇ ਦੁਆਲੇ ਪਹਾੜ ਹਨ ਤੇ ਬਹੁਤ ਹੀ ਜ਼ਿਆਦਾ ਸ਼ਾਂਤਮਈ ਜਗ੍ਹਾ ਹੈ। ਅਸੀਂ ਵੀ ਜਾਂਦੇ ਹੋਏ ਇਸ ਜਗ੍ਹਾ ਦੇ ਦਰਸ਼ਨ ਕੀਤੇ, ਮੱਥਾ ਟੇਕਿਆ ਤੇ ਆਨੰਦ ਲਿਆ ਇਸ ਥਾਂ ਦਾ। ਦੇਖ ਸਕਦੇ ਹੋ ਤੁਸੀਂ ਕਿੰਨੇ ਜ਼ਿਆਦਾ ਗ੍ਰੀਨਰੀ ਹੈ ਇਸ ਦੇ ਆਲੇ ਦੁਆਲੇ, ਪਹਾੜੀਆਂ ਹੀ ਪਹਾੜੀਆਂ ਹਨ ਤੇ ਉਹਦੇ ਵਿੱਚ
ਤੇ ਇੱਥੇ ਆਮ ਹੀ ਤੁਹਾਨੂੰ ਪੰਛੀਆਂ ਦੀ ਚਹਿਲ ਪਹਿਲ ਸੁਣਾਈ ਦਿੰਦੀ ਹੈ ਤੇ ਤੁਹਾਡੇ ਕੰਨਾਂ ਨੂੰ ਤੇ ਦਿਲ ਨੂੰ ਬੜਾ ਸਕੂਨ ਪਹੁੰਚਦਾ ਹੈ। ਇੰਨੀ ਆਨੰਦਮਈ ਜਗ੍ਹਾ ਹੈ। ਤੇ ਇਸ ਤੋਂ ਬਾਅਦ ਅਸੀਂ ਅੱਗੇ ਰਵਾਨਗੀ ਕੀਤੀ। ਇਸ ਤੋਂ ਬਾਅਦ ਆਉਂਦਾ ਹੈ ਗੁਰਦੁਆਰਾ ਗੁਰੂ ਕਾ। ਹੁਣ ਇਹ ਆਪ ਜੀ ਨੂੰ ਜੋ ਸਾਹਮਣੇ ਗੁਰਦੁਆਰਾ ਸਾਹਿਬ ਦੀ ਇੱਕ ਸੁੰਦਰ ਬਿਲਡਿੰਗ ਦਿਖਾਈ ਦੇ ਰਹੀ ਹੈ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰੂ ਕਾ ਲਾਹੌਰ। ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਇਸ ਕਰਕੇ ਮਸ਼ਹੂਰ ਹੈ ਕਿਉਂਕਿ ਇੱਥੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ। ਔਰ ਇਸ ਦੇ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਜਗ੍ਹਾ ਖਾਲੀ ਹੈ, ਜਿਹਨੂੰ ਪਾਰਕਿੰਗ ਦਾ ਸਥਾਨ ਵੀ ਕਹਿ ਸਕਦੇ ਹਾਂ, ਔਰ ਆਰਾਮ ਨਾਲ ਇੱਥੇ ਹਰ ਕੋਈ ਆਪਣੀ ਗੱਡੀ ਨੂੰ ਸਹੀ ਜਗ੍ਹਾ ਦੇ ਉੱਪਰ ਪਾਰਕ ਕਰਕੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਬਾਹਰਲੀ ਸਾਈਡ 'ਤੇ ਤੁਹਾਨੂੰ ਇੱਕ ਬੋਰਡ ਨਜ਼ਰ ਆਏਗਾ, ਜਿਹਦੇ ਉੱਪਰ ਲਿਖਿਆ ਹੈ ਕਿ ਇਸ ਸਥਾਨ 'ਤੇ ਲਾਹੌਰ ਨਿਵਾਸੀ ਭਾਈ ਹਰ ਜਸ ਜੀ ਦੀ ਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ 23 ਹਾੜ ਸੰਮਤ 1734 ਨੂੰ ਹੋਇਆ ਸੀ। ਔਰ ਇਸ ਨਗਰ ਦਾ ਨਾਮ ਗੁਰੂ ਸਾਹਿਬ ਨੇ ਆਪ। ਇਸ ਪਵਿੱਤਰ ਸਥਾਨ 'ਤੇ ਅੱਜ ਵੀ ਗੁਰੂ ਸਾਹਿਬ ਜੀ ਦੇ ਵਿਆਹ ਦੇ ਪੁਰਬ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਜਿਹੜਾ ਕਿ ਬਸੰਤ ਪੰਚਮੀ ਵਾਲੇ ਦਿਨ ਇੱਥੇ ਮਨਾਇਆ ਜਾਂਦਾ ਹੈ ਪੂਰੀ ਸ਼ਰਧਾ ਦੇ ਨਾਲ।
ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਜਦੋਂ ਅਸੀਂ ਬਾਹਰ ਗੁਰਦੁਆਰਾ ਸਾਹਿਬ ਦੇ ਕੰਪਾਊਂਡ ਵਿੱਚ ਵਿਹੜੇ 'ਚ ਆਏ ਤਾਂ ਆਲੇ ਦੁਆਲੇ ਦੇਖ ਕੇ ਸਾਡੇ ਮਨ ਨੂੰ ਇੰਨੀ ਸ਼ਾਂਤੀ ਮਿਲੀ ਕਿ ਇਹ ਜਗ੍ਹਾ ਇਸ ਸਥਾਨ ਦੇ ਉੱਪਰ ਹੈ ਜਿੱਥੇ ਕਿ ਆਲੇ ਦੁਆਲੇ ਲਸ਼ ਗਰੀਨ ਪਹਾੜੀਆਂ ਹਨ, ਹਰੇਵਾਈ ਪੂਰੀ ਹੈ ਔਰ ਇੱਥੋਂ ਦਾ ਮੌਸਮ ਬੜਾ ਹੀ ਆਨੰਦਮਈ ਸੀ, ਸ਼ਾਂਤੀ ਭਰਪੂਰ ਸੀ। ਤਾਂ ਉਸ ਤੋਂ ਬਾਅਦ ਅਸੀਂ ਇਸ ਅਲੌਕਿਕ ਨਜ਼ਾਰੇ ਨੂੰ ਦੇਖਣ ਦੇ ਲਈ ਗੁਰਦੁਆਰਾ ਸਾਹਿਬ ਦੇ ਚਾਰੋਂ ਤਰਫ ਚੱਕਰ ਲਗਾਇਆ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ 'ਤੇ ਜੋ ਪਹਾੜੀਆਂ ਸੀ ਉੱਥੋਂ ਔਰ ਉਹਨਾਂ ਦੇ ਅੰਦਰ ਜੋ ਇਹ ਦਰੱਖਤ ਲੱਗੇ ਹੋਏ ਸੀ, ਉੱਥੋਂ ਦੀ ਪੰਛੀਆਂ ਦੀ ਚਹਿਚਹਾਉਣ ਦੀ ਆਵਾਜ਼ਾਂ ਨੇ ਜਿਹੜੀਆਂ ਸਾਡੇ ਕੰਨਾਂ ਤੱਕ ਬੜੀਆਂ ਸਾਫ਼ ਅਤੇ ਸੁਰੀਲੇ ਰੂਪ ਦੇ ਵਿੱਚ ਆ ਰਹੀਆਂ ਸੀ। ਅਤੇ ਉਸ ਤੋਂ ਬਾਅਦ ਅਸੀਂ ਜੋ ਪਹਿਲੇ ਬੋਰਡ ਦਿਖਾਇਆ ਸੀ ਤੁਹਾਨੂੰ, ਉਹਦੇ ਉੱਪਰ ਲਿਖਿਆ ਹੋਇਆ ਸੀ ਗੁਰਦੁਆਰਾ ਪੌੜ ਸਾਹਿਬ। ਇਸ ਸਥਾਨ 'ਤੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਪੌੜ ਮਾਰ ਕੇ ਪਾਣੀ ਦਾ ਚਸ਼ਮਾ ਸੀ ਜਿਹੜਾ ਉਹ ਫੋਟਿਆ ਸੀ ਔਰ ਇਸ ਦੇ ਵਿੱਚੋਂ ਖਾਰਾ ਪਾਣੀ ਨਿਕਲਿਆ ਸੀ ਅਤੇ ਇੱਥੇ ਅੱਜ ਵੀ ਉਹ ਚਸ਼ਮਾ ਤੁਸੀਂ ਦੇਖ ਸਕਦੇ ਹੋ ਆ ਕੇ। ਅਤੇ ਅਸੀਂ ਇਸ ਨਜ਼ਾਰੇ ਨੂੰ ਦੇਖਣ ਦੇ ਲਈ ਇੱਥੋਂ ਨਾਲ ਦੀ ਹੀ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪੌੜੀਆਂ ਹੇਠਾਂ ਵੱਲ ਉਤਰਦੀਆਂ ਨੇ ਅਤੇ ਅਸੀਂ ਉਹਨਾਂ ਦੇ ਤੁਸੀਂ ਵੀ ਸਾਰੇ ਜਾਣੇ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਅਸੀਂ ਵੀ ਇਸ ਜਗ੍ਹਾ 'ਤੇ ਆ ਕੇ ਬੜਾ ਚੰਗਾ ਮਹਿਸੂਸ ਕੀਤਾ ਅਤੇ ਤੁਸੀਂ ਇੱਕ ਵਾਰ ਜੇ ਮੌਕਾ ਮਿਲੇ ਤਾਂ ਇੱਥੇ ਆ ਕੇ ਦਰਸ਼ਨ ਜ਼ਰੂਰ ਕਰਕੇ ਜਾਇਓ। ਜਿਨ੍ਹਾਂ ਨੇ ਕੀਤੇ ਆ ਉਹਨਾਂ ਨੂੰ ਸਭ ਨੂੰ ਪਤਾ ਕਿ ਇਹ ਸਥਾਨ ਕਿੰਨਾ ਸੁਹਾਵਣਾ, ਕਿੰਨਾ ਚੰਗਾ ਅਤੇ ਮਨ ਨੂੰ ਸਕੂਨ ਦਿੰਦਾ ਹੈ। ਤਾਂ ਇੱਕ ਵਾਰ ਜ਼ਰੂਰ ਪਹੁੰਚਿਓ ਇੱਥੇ।